ਅੱਜ ਅਸੀਂ ਆਪ ਜੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਮਾਤਾ ਗੁਜਰਕੌਰ ਜੀਆਂ ਦਾ ਘਰ ਜਿੱਥੇ ਧੰਨ ਗੁਰਤੇਗ ਬਹਾਦਰ ਮਹਾਰਾਜ ਜੀਆਂ ਦਾ ਅਨੰਦ ਕਾਰਜ ਵੀ ਹੋਇਆ ਜਾਂ ਇਉਂ ਕਹਿ ਲਓ ਅੱਜ ਆਪ ਜੀ ਦਰਸ਼ਨ ਕਰ ਰਹੇ ਹੋ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਨਾਨਕੇ ਘਰ ਦੇ ਬਹੁਤ ਹੀ ਘੱਟ ਸੰਗਤਾਂ ਨੇ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕੀਤੇ ਹੋਣਗੇ ਜਿਨ੍ਹਾਂ ਨੇ ਦਰਸ਼ਨ ਕੀਤੇ ਹਨ ਕਮੈਂਟ ਬਾਕਸ ਵਿੱਚ ਜਰੂਰ ਲਿਖੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜਰੂਰ ਕਰ ਦਿਓ ਤਾਂ ਜੋ ਹੋਰ ਸੰਗਤਾਂ ਵੀ ਇਸ ਪਾਵਨ ਪਵਿੱਤਰ ਅਸਥਾਨ ਦੇ ਦਰਸ਼ਨ ਕਰ ਸਕਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਹੈ ਤੁਹਾਡਾ ਸਾਡੇ ਨਵੇਂ ਬਲੌਗ ਵਿੱਚ ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਵਿੱਚ ਹੋਵੋਗੇ ਤੰਦਰੁਸਤ ਹੋਵੋਗੇ ਜੀ ਅੱਜ ਅਸੀਂ ਜਲੰਧਰ ਦੇ ਕੋਲ ਕਰਤਾਰਪੁਰ ਸ਼ਹਿਰ ਪਹੁੰਚੇ ਹੋਏ ਹਾਂ ਜੀ ਆਪ ਵੀ ਨੂੰ ਦਰਸ਼ਨ ਕਰਾਉਣ ਜਾ ਰਹੇ ਹਾਂ ਗੁਰਦੁਆਰਾ ਵਿਆਹ ਅਤੇ ਨਿਵਾਸ ਸਥਾਨ ਜਗਤ ਮਾਤਾ ਗੁਜਰਕੌਰ ਜੀ ਮਾਤਾ ਗੁਜਰਕੌਰ ਜੀਆਂ ਦਾ ਜਨਮ ਵੀ ਇਸੇ ਸਥਾਨ ਤੇ ਹੋਇਆ ਤੇ ਧੰਨ ਗੁਰਤੇਗ ਬਹਾਦਰ ਮਹਾਰਾਜ ਜੀਆਂ ਦੇ ਨਾਲ आनंद कार्य ਵੀ ਇਸ ਹੀ ਸਥਾਨ ਤੇ ਹੋਇਆ। ਮਾਤਾ ਜੀ ਦੀ ਯਾਦ ਵਿੱਚ ਬਹੁਤ ਸੋਹਣਾ ਗੁਰਦੁਆਰਾ ਸਾਹਿਬ ਬਣਿਆ ਹੋਇਆ। ਆਪ ਜੀ ਦਰਸ਼ਨ ਕਰ ਰਹੇ ਹੋ। ਆਪ ਜੀ ਨਾਲ ਨਾਲ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਕਰੋ ਤੇ ਨਾਲ ਤੁਹਾਨੂੰ ਇੱਥੋਂ ਦਾ ਆਪਾਂ ਇਤਿਹਾਸ ਵੀ ਸਰਵਣ ਕਰਾਉਣੀ ਆ। ਇਸ ਪਾਵਨ ਪਵਿੱਤਰ ਸਥਾਨ ਤੇ ਮਾਤਾ ਗੁਜਰਕੌਰ ਜੀਾਂ ਦੇ ਪਿਤਾ ਜੀ ਭਾਈ ਲਾਲਚੰਦ ਜੀ ਅਤੇ ਮਾਤਾ ਵਿਸ਼ਨ ਕੌਰ ਜੀ ਆਪਣੀ ਸੁਪਤਰੀ ਬੀਬੀ ਗੁਜਰੀ ਜੀ ਜਿਨ੍ਹਾਂ ਨੂੰ ਆਪਾ ਮਾਤਾ ਗੁਜਰਕੌਰ ਜੀ ਕਹਿੰਦੇ ਆ ਪੂਰਾ ਪਰਿਵਾਰ ਇਸ ਸਥਾਨ ਤੇ ਰਿਹਾ ਕਰਦਾ ਸੀ ਅਤੇ ਇਸੇ ਹੀ ਸਥਾਨ ਤੇ ਧੰਨ ਗੁਰ ਤੇਗ ਬਹਾਦਰ ਮਹਾਰਾਜ ਜੀਆਂ ਦੇ ਨਾਲ ਆਨੰਦ ਕਾਰਜ ਮਾਤਾ ਜੀ ਦਾ ਹੋਇਆ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੀ ਹਜ਼ੂਰੀ ਵਿੱਚ ਮਾਤਾ ਜੀ ਦਾ ਆਨੰਦ ਕਾਰਜ ਨੌਵੇਂ ਪਾਤਸ਼ਾਹ ਗੁਰ ਤੇਗ ਬਹਾਦਰ ਮਹਾਰਾਜ ਨਾਲ ਹੋਇਆ ਸੀ ਕਰਤਾਰਪੁਰ ਵਿੱਚ ਵਿਆਹ ਦੀਆਂ ਪੂਰੀਆਂ ਰੌਣਕਾਂ ਲੱਗੀਆਂ ਮਿਲਣੀ ਕਰਨ ਸਮੇਂ ਭਾਈ ਲਾਲ ਚੰਦ ਜੀ ਅੱਗੇ ਵੱਧ ਕੇ ਜਦੋਂ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਦੇ ਚਰਨੀ ਹੱਥ ਲਾਉਣ ਲੱਗੇ ਤਾਂ ਗੁਰੂ ਜੀ ਨੇ ਹੱਥ ਫੜ ਕੇ ਭਾਈ ਲਾਲ ਚੰਦ ਨੂੰ ਆਪਣੇ ਗੜੇ ਦੇ ਨਾਲ ਲਾ ਕੇ ਆਖਿਆ ਵੀ ਕੁੜਮ ਗੜੇ ਲੱਗਦੇ ਹੁੰਦੇ ਆ ਚਰਨੀ ਹੱਥ ਨਹੀਂ ਲਾਉਂਦੇ ਆਨੰਦਕਾਰ ਜੋ ਪ੍ਰੰਤ ਜਦੋਂ ਬਰਾਤ ਵਾਪਸ ਰਵਾਨਾ ਹੋਣ ਲੱਗੀ ਭਾਈ ਲਾਲ ਚੰਦ ਜੀਆ ਨੇ ਨਿਮਰਤਾ ਦੇ ਨਾਲ ਧੰਨ ਗੁਰੂ ਹਰਗੋਬਿੰਦ ਮਹਾਰਾਜ ਸੱਚੇ ਪਾਤਸ਼ਾਹ ਨੂੰ ਆਖਿਆ ਮਹਾਰਾਜ ਜੀ ਮੇਰੇ ਕੋਲੋਂ ਤੁਹਾਡੀ ਸੇਵਾ ਨਹੀਂ ਹੋ ਸਕੀ ਨਾ ਕੁਝ ਅਸੀਂ ਤੁਹਾਨੂੰ ਭੇਟ ਕਰ ਸਕੇ ਆ ਭਾਈ ਲਾਲਚੰਦ ਜੀਆ ਦਾ ਇਹ ਬਚਨ ਸੁਣ ਕੇ ਧੰਨ ਗੁਰੂ ਹਰਗੋਬਿੰਦ ਮਹਾਰਾਜ ਕਹਿਣ ਲੱਗੇ ਲਾਲਚੰਦ ਜੀ ਜਿਨ੍ਹਾਂ ਨੇ ਆਪਣੀ ਧੀ ਹੀ ਦੇ ਦਿੱਤੀ ਉਹਨਾਂ ਨੇ ਪਿੱਛੇ ਕੀ ਰੱਖਿਆ ਤੁਸੀਂ ਕਹਿੰਦੇ ਹੋ ਤੁਸੀਂ ਕੁਝ ਨਹੀਂ ਦਿੱਤਾ ਅਸੀਂ ਤਾਂ ਤੁਹਾਡੇ ਕੋਲੋਂ ਸਭ ਕੁਝ ਹੀ ਲੈ ਕੇ ਚੱਲੇ ਆ ਇਸ ਅਸਥਾਨ ਤੇ ਗੁਰੂ ਜੀਆ ਨੇ ਦਾਜ ਦੇ ਲੋਭੀਆਂ ਅਤੇ ਆਪਣੇ ਪਿਆਰੇ ਸਿੱਖਾਂ ਨੂੰ ਵੀ ਉਪਦੇਸ਼ ਦਿੱਤਾ ਸਾਨੂੰ ਸਮਝਣਾ ਚਾਹੀਦਾ ਹੈ ਜਦੋਂ ਵੀ ਅਸੀਂ ਆਪਣੇ ਪੁੱਤਰਾਂ ਦੇ ਵਿਆਹ ਕਰਦੇ ਹਾਂ ਤੇ ਧੀ ਵਾਲਿਆਂ ਕੋਲੋਂ ਕੁਝ ਮੰਗਣਾ ਨਹੀਂ ਚਾਹੀਦਾ ਕਿਉਂਕਿ ਜਿਨੇ ਧੀ ਦੇ ਦਿੱਤੀ ਉਹਨੇ ਸਭ ਕੁਝ ਹੀ ਦੇ ਦਿੱਤਾ ਸ਼ੇਮੇ ਪਾਸ਼ਾ ਚਾਈ ਚਾਈ ਆਪਣੇ ਲਾਲ ਧੰਗੁਰ ਤੇਗ ਬਹਾਦਰ ਮਹਾਰਾਜ ਜੀਆਂ ਦਾ ਆਨੰਦ ਕਾਰਜ ਕਰਕੇ ਵਾਪਸ ਆਏ ਤੇ ਮਾਤਾ ਗੁਜਰ ਕੌਰ ਜੀਆਂ ਦਾ ਜੀਵਨ ਵੇਖੋ ਜੇ ਬਾਬੇ ਬਕਾਲੇ ਧੰਗੁਰ ਤੇਗ ਬਹਾਦਰ ਮਹਾਰਾਜ ਜੀਆਂ ਨੇ 26 ਸਾਲ 9 ਮਹੀਨੇ 13 ਦਿਨ ਪ੍ਰਮਾਤਮਾ ਦੀ ਬੰਦਗੀ ਕੀਤੀ ਆ ਤਾਂ ਮਾਤਾ ਜੀਆਂ ਨੇ ਵੀ ਨਾਲ 26 ਸਾਲ 9 ਮਹੀਨੇ 13 ਦਿਨ ਸੁੱਖਾਂ ਨੂੰ ਤਿਆਗ ਕੇ ਬੰਦਗੀ ਵੀ ਕੀਤੀ ਤੇ ਆਪਣੇ ਪਤੀ ਦੀ ਸੇਵਾ ਵੀ ਕੀਤੀ ਆ ਜੇ ਸੰਬੰਧੀ ਤੋਂ ਖੁਸ਼ ਹੋ ਕੇ ਪ੍ਰਮਾਤਮਾ ਵਾਹਿਗੁਰੂ ਜੀਆਂ ਨੇ ਸਰਵੰਸਦਾਨੀ ਨਾਸਰੋ मंसूर ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਨੂੰ ਮਾਤਾ ਜੀ ਦੇ ਗ੍ਰਹਿ ਵਿਖੇ ਭੇਜਿਆ ਆਪ ਜੀਆਂ ਨੇ ਦਰਸ਼ਨ ਕੀਤੇ ਹਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀਆਂ ਦੇ ਨਾਨਕੇ ਘਰ ਦੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਲਾਈਕ ਸ਼ੇਅਰ ਕਮੈਂਟ ਜਰੂਰ ਕਰ ਦਿਓ ਤੁਸੀਂ ਕਿਹੜੇ ਇਲਾਕੇ ਤੋਂ ਸਾਡੀਆਂ ਵੀਡੀਓ ਵੇਖ ਰਹੇ ਹੋ ਕਮੈਂਟ ਬਾਕਸ ਵਿੱਚ ਜਰੂਰ ਲਿਖਿਓ ਅਗਲੀ ਵੀਡੀਓ ਵਿੱਚ ਜਲਦ ਮਿਲਦੇ ਹਾਂ ਇੱਥੇ ਹੀ ਬਲਾਉ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ